ਆਜੋ ਦੋ ਚਾਰ ਜਾਣੇ, ਫਿਰ ਗੱਲ ਕਰਦੇ ਆਪਾਂ ਵੀਰੋ। ਠੀਕ ਹੈ ਜੀ, ਸਵਾਗਤ ਹੈ ਤੁਹਾਡੇ ਆਪਣੇ PB 08 Wale YouTube channel ਤੇ। ਵੀਰੋ, ਅੱਜ ਕਰਾਂਗੇ ਗੱਲ ਇੱਕ ਬੱਚੇ ਦੀ, ਠੀਕ ਹੈ ਜੀ। ਤੇ ਸਕੂਲ ਦੇ ਵਿੱਚ ਜਿੱਦਾਂ ਤੁਹਾਨੂੰ ਪਤਾ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਨਾ ਬੱਚੇ ਵਾਲੀ ਸਕੂਲ ਦੇ ਵਿੱਚੋਂ, ਹੈ ਨਾ। ਤੇ ਮਾਸਟਰ ਜਿੱਦਾਂ ਉਹਨੂੰ ਪੁੱਛਦਾ ਸਵੇਰੇ ਸਵੇਰੇ, ਹਾਂ ਬਈ ਕੀ ਖਾ ਕੇ ਆਇਆ, ਠੀਕ ਹੈ ਜੀ। ਤੇ ਕੰਮ ਦਾ ਪਹਿਲਾਂ ਪੁੱਛਦਾ, ਫਿਰ ਰੋਟੀ ਪਾਣੀ ਦਾ ਪੁੱਛਦਾ, ਠੀਕ ਹੈ ਜੀ। ਤੁਸੀਂ ਦੇਖੀ ਹੋਣੀ ਸਾਰਿਆਂ ਨੇ ਵੀਡੀਓ। ਤੇ ਉਹ ਬੱਚਾ ਮੂਹਰਿਓਂ ਕਹਿ ਰਿਹਾ ਵੀਰੋ ਕਿ ਹਾਂ ਵੀ ਘਰੇ ਆਟਾ ਹੈ ਨਹੀਂ ਸੀ, ਹੈ ਨਾ। ਵੀਰੋ, ਗੱਲ ਇਹ ਆ, ਇਕੱਲਾ ਉਹ ਵਿਚਾਰੇ ਵਰਗੇ ਕਿੰਨੀਆਂ ਫੈਮਲੀਆਂ ਹੋਣਗੀਆਂ ਜਿਹਨਾਂ ਦੇ ਘਰੇ ਦਿਹਾੜੀ ਨੱਪੇ ਤੋਂ ਰੋਟੀ ਚੱਲ ਰਹੀ ਆ, ਹੈ ਨਾ। ਤੁਹਾਨੂੰ ਪਤਾ ਹੀ ਹੈ ਜਿੱਦਾਂ ਸਾਰਿਆਂ ਦੀ, ਹੈ ਨਾ। ਤੇ ਦਿਹਾੜੀ ਨੱਪਾ ਜੇ ਇੱਕ ਦਿਹਾੜੀ ਨਾ ਲੱਗੀ, ਠੀਕ ਹੈ ਜੀ, ਤੇ ਰੋਟੀ ਚੱਲਣੀ ਬੰਦ ਹੋ ਜਾਂਦੀ। ਤੁਹਾਨੂੰ ਪਤਾ ਹੀ ਹੈ ਨਾ, ਕਈ ਲੋਕਾਂ ਦੀ ਬਹੁਤ ਜ਼ਿਆਦਾ, ਯਾਨੀ ਕਿ ਕਈ ਬੰਦੇ ਹੈਗੇ ਪ੍ਰੋਬਲਮ ਦੇ ਵਿੱਚ ਜਿਨ੍ਹਾਂ ਦੀ ਦਿਹਾੜੀ ਸਿਰ 'ਤੇ ਰੋਟੀ ਪਾਣੀ ਚੱਲਦੀ ਆ, ਹੈ ਨਾ। ਮਿਹਨਤ ਕਸ਼ ਜਿਹਨੂੰ ਆਪਾਂ ਬੰਦੇ ਕਹਿ ਦਿੰਦੇ ਹਾਂ ਪਿੰਡਾਂ ਦੇ ਵਿੱਚ, ਕੋਈ ਵਿਛੜੇ ਜਿਹੇ ਹੈਗੇ ਕਈ ਪਿੰਡ ਜਿੱਥੇ ਆਪਣੇ ਬਹੁਤੇ ਘੱਟ ਕੰਮ ਕਾਰ ਆ ਜਾਂ ਹੋਰ ਆ, ਹੈ ਨਾ। ਠੀਕ ਹੈ, ਜਿਹੜੇ ਸ਼ਹਿਰਾਂ ਦੇ ਲਾਗੇ ਪਿੰਡ ਆ ਉਹ ਤਾਂ ਠੀਕ ਠਾਕ ਆ, ਉਹਨਾਂ ਦੇ ਤਾਂ ਕੰਮ ਕਾਰ ਹੈਗਾ ਨਾ ਸਾਰਾ ਹੀ, ਤੁਹਾਨੂੰ ਜਿੱਦਾਂ ਪਤਾ ਆ, ਹੈ ਨਾ। ਵੱਡੇ ਵੱਡੇ ਸ਼ਹਿਰਾਂ ਦੇ ਲਾਗੇ ਜਿੰਨੇ ਵੀ ਆਪਣੇ ਹੈਗੇ ਆ, ਉਹਨਾਂ ਵਿੱਚ ਪਿੰਡਾਂ ਦੇ ਵਿੱਚ ਕੰਮ ਹੈਗਾ ਆ। ਜਿਹੜੇ ਆ ਹੁਣ ਤੁਸੀਂ ਬੱਚਾ ਜਿਹੜੀ ਵੀਡੀਓ ਵਾਇਰਲ ਹੋ ਰਹੀ ਆ, ਇੱਦਾਂ ਦੀਆਂ ਕਿੰਨੀਆਂ ਕੁ ਫੈਮਲੀਆਂ ਹੋਣਗੀਆਂ ਨਾ ਵੀਰੋ, ਜਿਹਨਾਂ ਨੂੰ ਰੋਟੀ ਬਿਨਾਂ ਰੋਟੀ ਤੋਂ ਆਉਂਦੇ ਹੋਊਗੇ। ਚਲੋ ਠੀਕ ਆ, ਸਕੂਲਾਂ ਦੇ ਵਿੱਚ ਸਹੂਲਤਾਂ ਸਾਰੀਆਂ ਸਰਕਾਰੀ, ਠੀਕ ਹੈ ਜੀ, ਗੌਰਮੈਂਟ ਵਧੀਆ ਕੰਮ ਕਰ ਰਹੀ ਆ, ਠੀਕ ਹੈ ਜੀ। ਤੇ ਦੁਪਹਿਰ ਨੂੰ ਰੋਟੀ ਪਾਣੀ, ਠੀਕ ਹੈ ਜੀ, ਮਿਲ ਰਿਹਾ ਆ। ਕਈ ਸਕੂਲਾਂ ਦੇ ਵਿੱਚ ਸਰਕਾਰੀਆਂ ਦੇ ਵਿੱਚ ਦਾਣੇ ਵੀ ਦੇ ਰਹੇ ਆ ਫੈਮਲੀਆਂ ਨੂੰ, ਹੈ ਨਾ। ਤੇ ਹੋਰ ਵੀ ਕਈ ਰਾਸ਼ਨ ਰੂਸ਼ਨ ਵੀ ਦੇ ਰਹੇ ਆ, ਹੈ ਨਾ। ਸਾਡੇ ਇੱਥੇ ਸਰਕਾਰੀ ਸਕੂਲ ਆ, ਠੀਕ ਹੈ ਜੀ, ਉਹਦੇ ਵਿੱਚੋਂ ਯਾਨੀ ਕਿ ਲੋਕਾਂ ਨੂੰ ਰਾਸ਼ਨ ਵਗੈਰਾ ਜਾਂ ਹੋਰ ਨਾ ਕੱਪੜੇ ਕੁੱਪੜੇ ਜਿੱਦਾਂ ਵਰਦੀਆਂ ਦਿੰਦੇ ਆ, ਉਹ ਵਧੀਆ ਯਾਨੀ ਕਿ ਕੰਮ ਕਰ ਰਹੇ ਆ ਨਾ ਮਿਡ ਡੇ ਮੀਲ ਵਾਲੇ ਵੀ, ਠੀਕ ਹੈ ਜੀ। ਤੇ ਸਕੂਲਾਂ ਦੇ ਵਿੱਚ ਅੱਗੇ ਤੁਹਾਨੂੰ ਪਤਾ ਬਹੁਤ ਸਕੂਲਾਂ 'ਚ ਸੁਧਾਰ ਹੋ ਚੁੱਕਾ ਸਰਕਾਰੀ ਸਕੂਲਾਂ ਦੇ ਵਿੱਚ, ਹੈ ਨਾ। ਤੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਲੋਕ ਵੱਡੀਆਂ ਵੱਡੀਆਂ ਨੌਕਰੀਆਂ 'ਤੇ ਵੀ ਲੱਗ ਰਹੇ ਆ, ਹੈ ਨਾ। ਕੋਈ ਮਾੜੇ ਨਹੀਂ ਸਰਕਾਰੀ, ਠੀਕ ਹੈ ਜੀ। ਪਰ ਜਿਹੜਾ ਘਰਦਿਆਂ ਦਾ ਡੰਗ ਜਾਂ ਕਹਿ ਦਈਏ ਆਪਾਂ ਹੋਰ ਹੈ ਨਾ, ਜਿੱਦਾਂ ਬੱਚੇ ਨੇ ਮੂੰਹ 'ਚੋਂ ਕਿਹਾ ਹਾਂ ਵੀ ਘਰੇ ਆਟਾ ਹੈ ਨਹੀਂ ਜਾਂ ਹੋਰ ਹੈ ਨਾ, ਤੁਹਾਨੂੰ ਪਤਾ ਜਿੱਦਾਂ। ਅਤੇ ਇੱਦਾਂ ਦੀਆਂ ਫੈਮਲੀਆਂ ਹੋਰ ਵੀ ਬਥੇਰੀਆਂ ਜਿਹੜੀਆਂ ਆਪਣੇ ਨਿਆਣਿਆਂ ਨੂੰ ਭੁੱਖੇ ਭੇਜਦੀਆਂ ਘਰੋਂ ਹੈ ਨਾ, ਅਤੇ ਤੁਸੀਂ ਸਕੂਲੇ ਜਾ ਕੇ ਖਾ ਲਿਓ ਜਾਂ ਦੇ ਰਹੇ ਵੀਰੋ ਲੋਕ ਇੱਕ ਦੂਜੇ ਦਾ। ਅੱਗੇ ਜਿਹੜਾ ਪੁਰਾਣਾ ਸਮਾਂ ਹੁੰਦਾ ਸੀ, ਉਹਦੇ ਵਿੱਚ ਲੋਕ ਇੱਕ ਦੂਜੇ ਦਾ ਸਾਥ ਦਿੰਦੇ ਹੁੰਦੇ ਸੀ ਕਿ ਜੇ ਇੱਕ ਘਰ ਨੂੰ ਪ੍ਰੋਬਲਮ ਆ, ਦੂਜੇ ਘਰ ਵਾਲਾ ਤਿੰਨ ਚਾਰ ਘਰ ਉਹਦੇ ਆ ਕੇ ਬਰਾਬਰ ਖੜ੍ਹ ਜਾਂਦੇ ਸੀ ਕਿ ਹਾਂ ਵੀ ਇਹਦਾ ਅਸੀਂ ਸਾਥ ਦੇਣਾ ਹੈ ਨਾ, ਕਿ ਇਹਨੂੰ ਪ੍ਰੋਬਲਮ ਆ ਵੀਰੋ। ਅੱਜ ਕੱਲ੍ਹ ਕੋਈ ਇਹ ਚੱਕਰ ਹੈ ਨਹੀਂ ਗਾ। ਅੱਜ ਕੱਲ੍ਹ ਬਹੁਤ ਹੀ ਜਾਣੀ ਕਿ ਸਮਾਂ ਇੱਦਾਂ ਦਾ ਆ ਗਿਆ, ਠੀਕ ਹੈ ਜੀ, ਜਿਹੜਾ ਕੋਈ ਇੱਕ ਦੂਜੇ ਨੂੰ ਪੁੱਛ ਨਹੀਂ ਰਿਹਾ ਜਾਂ ਹੋਰ ਹੈ ਨਾ, ਆਂਢ ਗੁਆਂਢ ਦੇਖ ਕੇ ਖੁਸ਼ ਹੀ ਨਹੀਂ, ਤੁਹਾਨੂੰ ਪਤਾ ਜਿੱਦਾਂ ਨਾ। ਅਤੇ ਅੱਗੇ ਅਸੀਂ ਇੱਕ ਦੂਜੇ ਦਾ ਸਾਥ ਦੇ ਦਿੰਦੇ, ਅੱਜ ਕੱਲ੍ਹ ਨਹੀਂ ਹੈਗਾ, ਠੀਕ ਹੈ ਜੀ। ਅੱਜ ਕੱਲ੍ਹ ਅਗਲੇ ਕਹਿੰਦੇ ਚੱਲ ਅਸੀਂ ਆਪਣਾ, ਤੁਸੀਂ ਆਪ ਦੇਖੋ ਹੈ ਨਾ, ਅੱਗੇ ਇੱਕ ਦੂਜੇ ਦਾ ਲੋਕ ਸਾਥ ਦੇ ਰਹੇ ਸੀ, ਹੁਣ ਉਹ ਚੀਜ਼ਾਂ ਖਤਮ ਹੋ ਗਈਆਂ। ਇਕੱਠੇ ਬਹਿ ਰਹੇ ਸੀ ਲੋਕ, ਠੀਕ ਹੈ ਜੀ, ਇੱਕ ਦੂਜੇ ਦਾ ਡਰ ਮੰਨਦੇ ਹੁੰਦੇ ਸੀ ਕਦੇ ਜਾਂ ਬਾਹਰ ਨਿਕਲਣਾ ਜਾਂ ਹੋਰ ਹੈ ਨਾ, ਉਹ ਚੀਜ਼ਾਂ ਖਤਮ ਹੋ ਗਈਆਂ। ਜੇ ਕੋਈ ਆਪਣਾ ਹੈ ਵੀ ਆ, ਉਹ ਕਹਿਣ ਤੋਂ ਡਰਦਾ ਕਿ ਮੂਹਰੇ ਕੋਈ ਦੂਜਾ ਬੰਦਾ ਉਲਟ ਨਾ ਬੋਲੇ ਹੈ ਨਾ, ਜਿੱਦਾਂ ਤੁਹਾਨੂੰ ਪਤਾ ਹੀ ਆ ਮਾਹੌਲ ਦਾ ਅੱਜ ਕੱਲ੍ਹ ਦਾ ਹੈ ਨਾ। ਅਤੇ ਤੁਹਾਨੂੰ ਪਤਾ ਵੀਰੋ, ਜਿੱਦਾਂ ਮਾਤੜ ਬੰਦੇ ਦਾ ਤਾਂ ਬਹੁਤ ਜ਼ਿਆਦਾ ਸਹੂਲਤਾਂ ਕਈ ਹੈਗੀਆਂ, ਕਈਆਂ ਇੱਦਾਂ ਆ ਸਹੂਲਤ ਗੌਰਮੈਂਟ ਦੇ ਰਹੀ ਹੈ, ਪਰ ਉਹ ਉਹਨਾਂ ਨੂੰ ਆਪਾਂ ਨੂੰ ਹਾਲੇ ਹਿਸਾਬ ਕਿਤਾਬ ਦਾ ਨਹੀਂ ਪਤਾ। ਕਈ ਲੋਕਾਂ ਨੂੰ ਪਤਾ ਹੀ ਨਹੀਂ ਆ ਵੀ ਸਹੂਲਤਾਂ ਕਿਹੜੀਆਂ ਕਿਹੜੀਆਂ ਮਿਲਦੀਆਂ ਹੈ ਨਾ ਜਾਂ ਹੋਰ, ਜਾਣੀ ਕਿ ਜਾਣਕਾਰੀ ਲੋਕਾਂ ਨੂੰ ਹੈਗੀ ਦੂਜੀ ਹੈ ਨਾ। ਟਾਵੇਂ ਟੱਪੇ ਪਿੰਡਾਂ ਦੇ ਵਿੱਚ ਕਿਸੇ ਨੂੰ ਪਤਾ ਹੀ ਨਹੀਂ ਕਿਸੇ ਚੀਜ਼ ਬਾਰੇ ਜਾਂ ਹੋਰ ਹੈ ਨਾ, ਤਾਂ ਕਰਕੇ ਵੀ ਆਪਣਾ ਇੱਦਾਂ ਹੋ ਜਾਂਦੀ ਹੈ ਨਾ। ਅਤੇ ਕਈ ਸਹੂਲਤਾਂ ਗੌਰਮੈਂਟ ਹੁਣ ਤਾਂ ਵਧੀਆ ਕੰਮ ਕਰ ਰਹੀ ਆ, ਠੀਕ ਹੈ ਜੀ। ਨਸ਼ੇ ਵੀ ਘੱਟ ਹੋ ਗਿਆ, ਪੰਜਾਬ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ ਹੈ ਨਾ। ਅਤੇ ਬਾਕੀ ਤੁਹਾਨੂੰ ਪਤਾ ਹੀ ਆ ਵੀਰੋ, ਜੇ ਦਿਹਾੜੀ ਨੱਪੇ ਵਾਲੇ ਬੰਦੇ ਦਾ ਤਾਂ, ਠੀਕ ਹੈ ਜੀ, ਅਤੇ ਔਖਾ ਹੋ ਜਾਂਦਾ ਬਹੁਤ ਜ਼ਿਆਦਾ, ਠੀਕ ਹੈ ਜੀ। ਹੁਣ ਬੱਚਾ ਤੁਸੀਂ ਦੇਖ ਲਓ ਹੈ ਨਾ, ਉਹ ਸਾਰੀ ਵੀਡੀਓ ਵਾਇਰਲ ਹੋਈ ਹੈ। ਇਕੱਲਾ ਉਹ ਬੱਚਾ ਨਾ, ਇੱਕ ਬੱਚਾ ਨਾ, ਆਪਾਂ ਦੇਖੀਏ ਬੱਚੇ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਆ ਵੀਰੋ, ਬਹੁਤ ਜ਼ਿਆਦਾ ਇੱਦਾਂ ਦੇ ਜਿਹੜੇ ਮਾਤੜ ਆ ਕਿ ਇਹਨਾਂ ਨੂੰ ਇੱਕ ਡੰਗ ਦੀ ਰੋਟੀ ਮਸੀਂ ਮਿਲ ਰਹੀ ਆ ਹੈ ਨਾ। ਅਤੇ ਬਾਕੀ ਤੁਸੀਂ ਦੱਸਿਓ ਤੁਹਾਡੇ ਕੀ ਵਿਚਾਰ ਆ ਕਮੈਂਟਾਂ ਵਿੱਚ, ਜਿੰਨੇ ਵੀ ਵੀਰ ਦੇਖਦੇ ਆ ਹੈ ਨਾ। ਅਤੇ ਆਪਾਂ ਤਾਂ ਚੱਲ ਗੱਲ ਕਰ ਸਕਦੇ ਹਾਂ ਹੈ ਨਾ ਕਿ ਇੱਦਾਂ ਇੱਦਾਂ ਬਹੁਤ ਮਾਤੜ ਬੰਦੇ ਆ, ਬਹੁਤ ਜੋ ਬਹੁਤ ਜ਼ਿਆਦਾ ਦੁਖੀ ਆ ਦੁਨੀਆ 'ਤੇ, ਤੁਹਾਨੂੰ ਪਤਾ ਨਾ, ਅਤੇ ਬੰਦੇ ਬਹੁਤ ਜ਼ਿਆਦਾ ਦੁਖੀ ਆ ਨਾ। ਅਤੇ ਬਾਕੀ ਤੁਹਾਨੂੰ ਪਤਾ ਹੀ ਆ ਨਾ। ਅਤੇ ਕਈ ਚਲੋ ਪੈਸੇ ਵਾਲਾ ਰੋਂਦਾ, ਕਿਸੇ ਦਾ ਕੁਛ ਹੈ ਨਹੀਂ, ਕਿਸੇ ਦਾ ਕੁਛ ਹੈ ਨਹੀਂ ਹੈ ਨਾ, ਹਰੇਕ ਕੋਈ ਦੁਖੀ ਆ ਵੀਰੋ, ਹਰੇਕ ਕੋਈ, ਠੀਕ ਹੈ ਜੀ। ਜ਼ਿਆਦਾ ਜਿਹੜੇ ਬੱਚੇ ਆ, ਚੱਲ ਆਪਾਂ ਕਹਿ ਸਕਦੇ ਹਾਂ ਵੀ ਰੱਬ ਦਾ ਰੂਪ ਵੀ ਆਪਾਂ ਇਹਨਾਂ ਨੂੰ ਮੰਨ ਸਕਦੇ ਜਾਂ ਹੋਰ ਵੀ ਹੈ ਨਾ। ਅਤੇ ਇਹ ਗੱਲਾਂ ਬਾਤਾਂ ਸੀ, ਠੀਕ ਹੈ ਜੀ। ਮਾਂ ਪਿਓ ਚਲੋ ਭੇਜਦਾ ਭੁੱਖਾ ਘਰੋਂ, ਠੀਕ ਹੈ ਜੀ, ਪਰ ਮਾਂ ਚਾਹੁੰਦੀ ਨਹੀਂ ਹੁੰਦੀ ਕਿ ਮੇਰਾ ਪੁੱਤ ਘਰੋਂ ਭੁੱਖਾ ਜਾਵੇ, ਹੈ ਨਾ, ਜਾਂ ਹੋਰ, ਹੈ ਨਾ, ਤੁਹਾਨੂੰ ਪਤਾ ਹੀ ਆ। ਅਤੇ ਉਸ ਮਾਂ ਦੇ ਭੇਜਣ ਲੱਗੇ ਜਦੋਂ ਸਵੇਰ ਨੂੰ ਘੱਲਦੀ ਹੋਊਗੀ ਭੁੱਖੇ ਪੇਟ ਜਾਂ ਉਹ 'ਤੇ ਕੀ ਗੁਜ਼ਰਦੀ ਹੋਊਗੀ, ਹੈ ਨਾ। ਚੱਲ ਇਹ ਵੀ ਗੱਲ ਹੈਗੀ ਆ। ਅਤੇ ਬਾਕੀ ਤੁਸੀਂ ਦੱਸਿਓ ਕਮੈਂਟਾਂ ਦੇ ਵਿੱਚ ਵੀਰੋ, ਠੀਕ ਹੈ ਜੀ। ਪਰ ਸਕੂਲਾਂ ਦੇ ਵਿੱਚ ਸਹੂਲਤਾਂ ਵਧੀਆ ਸਰਕਾਰੀਆਂ ਦੇ ਵਿੱਚ ਹੁਣ ਅਤੇ ਗੌਰਮੈਂਟ ਦੇ ਰਹੀ ਆ, ਠੀਕ ਹੈ ਜੀ। ਮਿਡ ਡੇ ਮੀਲ ਵੀ ਲਾਇਆ, ਚੌਲ ਵਗੈਰਾ, ਰੋਟੀ ਵਗੈਰਾ ਮਿਲ ਰਹੀ ਆ ਸਕੂਲਾਂ ਦੇ ਵਿੱਚ। ਉਹ ਕਈ ਕਈ ਸਾਡੇ ਪੁੱਛਦਾ ਸੀ ਮੈਂ ਖੜ੍ਹਾ ਹੁਣ ਕਿਸੇ ਬੀਬੀ ਨੂੰ ਅਤੇ ਉਹ ਕਹਿੰਦੇ ਕਈ ਵਾਰੀ ਤਾਂ ਇੱਦਾਂ ਦਾਣੇ ਦੂਣੇ ਵੀ ਘਰ ਲਿਆਉਣ ਲਈ ਜਾਂ ਹੋਰ ਇੱਦਾਂ ਮਿਲ ਜਾਂਦਾ, ਹੈ ਨਾ। ਅਤੇ ਕਹਿੰਦੇ ਕੱਲ੍ਹ ਪਰਸੋਂ ਸਕੂਲ ਦੇ ਵਰਦੀਆਂ ਵੰਡ ਹੋਈਆਂ ਵੀ, ਵਰਦੀਆਂ ਵਗੈਰਾ ਵੀ ਸਰਕਾਰੀ ਸਕੂਲਾਂ 'ਚ ਮਿਲਦੀਆਂ ਨਾ। ਵਧੀਆ, ਜਾਣੀ ਕਿ ਅੱਗੇ ਨਾਲੋਂ ਬਹੁਤ ਸਕੂਲਾਂ ਦਾ ਵਧੀਆ ਹੋਇਆ ਆ, ਹੈ ਨਾ। ਅਤੇ ਨਾਲੇ ਸਾਫ਼ ਸਫਾਈ ਦਾ ਵੀ ਪੂਰਾ ਧਿਆਨ ਰੱਖਿਆ ਜਾਂਦਾ, ਠੀਕ ਹੈ ਜੀ। ਚਲੋ ਇੱਕ ਗੱਲ ਇਹ ਵੀ ਮਾਸਟਰ ਪੁੱਛਦੇ ਆ, ਜਿੱਦਾਂ ਕਹਿ ਦਈਏ ਹੁਣ ਅੱਗੇ ਨਾਲੋਂ ਬਹੁਤ ਜ਼ਿਆਦਾ ਕਰੋਨਾ ਜਦੋਂ ਬਾਅਦ, ਹੈ ਨਾ, ਜਾਣੀ ਕਿ ਬਹੁਤ ਵਧੀਆ ਕਰੋਨਾ ਤੋਂ ਬਾਅਦ ਕੰਮ ਹੋਇਆ, ਲੋਕ ਇੱਕ ਦੂਜੇ ਦਾ ਧਿਆਨ ਰੱਖਣ ਲੱਗ ਪਏ ਜਾਂ ਹੋਰ, ਹੈ ਨਾ, ਅਤੇ ਜ਼ਿੰਦਗੀ ਜਾਣੀ ਕਿ ਜੀਣ ਲੱਗ ਪਏ ਲੋਕ, ਘੁੰਮ ਫਿਰਨ ਲੱਗ ਪਏ, ਠੀਕ ਹੈ ਜੀ। ਕਿਉਂਕਿ ਕਰੋਨਾ ਦੇ ਵਿੱਚ ਲੋਕਾਂ ਨੂੰ ਪਤਾ ਲੱਗਾ ਹਾਂ ਵੀ ਆਹ ਪ੍ਰੋਬਲਮ ਆ, ਹੈ ਨਾ। ਅਤੇ ਜੇ ਰੱਬ ਨਾ ਕਰੇ ਇੱਦਾਂ ਹੋ ਜਾਵੇ ਅਤੇ ਰਹਿਣਾ ਕੱਖ, ਇਸ ਤੋਂ ਪਹਿਲਾਂ ਆਪਣੀ ਵਧੀਆ, ਠੀਕ ਹੈ ਜੀ, ਕਰੋ ਸਭ ਰਾਜੀ ਖੁਸ਼ੀ ਰਹੋ, ਮਾੜੇ ਕੰਮਾਂ ਤੋਂ ਬਚੋ, ਠੀਕ ਹੈ ਜੀ, ਨਸ਼ੇ ਪੱਤੇ ਤੋਂ ਬਚੋ। ਬਾਕੀ ਆਪਣਾ ਤਾਂ ਇਹੀ ਕਹਿਣਾ ਆ, ਠੀਕ ਹੈ ਜੀ। ਤੁਸੀਂ ਦੱਸਿਓ ਵੀਡੀਓ 'ਤੇ ਕਮੈਂਟ, ਠੀਕ ਹੈ ਜੀ। ਬਹੁਤ ਜ਼ਿਆਦਾ ਵਾਇਰਲ ਹੋ ਰਹੀ ਸੀ, ਤੁਹਾਨੂੰ ਪਤਾ ਹੈ ਨਾ, ਠੀਕ ਹੈ ਜੀ। ਬੱਚੇ ਦੀ ਜਾਣੀ ਕਿ ਅੱਖਾਂ ਦੇਖਣ ਵਾਲੀਆਂ, ਅੱਖਾਂ ਦੇ ਵਿੱਚੋਂ ਜਾਣੀ ਕਿ ਉਹ ਦੱਸ ਤਾਂ ਰਿਹਾ, ਅੱਖਾਂ ਦੇ ਵਿੱਚ ਉਹਦੀਆਂ 'ਚ ਪੂਰੀਆਂ 'ਚ ਜਾਣੀ ਕਿ ਦੁੱਖ ਦਿਸ ਰਿਹਾ, ਹੈ ਨਾ। ਅਤੇ ਬਾਕੀ ਤੁਸੀਂ ਉਹ ਵੀਡੀਓ ਜ਼ਰੂਰ ਦੇਖਿਓ ਵੀਰੋ, ਹੈ ਨਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਪਣੇ ਜੋ ਵੀ ਆ ਕਮੈਂਟ ਥਾਣੀ ਜ਼ਰੂਰ ਦੱਸਿਓ, ਠੀਕ ਹੈ ਜੀ। ਸ਼ੇਅਰ ਜ਼ਰੂਰ ਕਰਿਓ ਵੀਡੀਓ। ਸਤਿ ਸ਼੍ਰੀ ਅਕਾਲ। ਨਾਲੇ ਮੁੱਦੇ ਵੀਰੋ ਇੱਦਾਂ ਬਹੁਤ ਚਿਰ ਬਾਅਦ ਲਾਈਵ ਆਏ, ਉੱਦਾਂ ਮੈਂ ਕਿਸੇ ਦੀ ਚੀਜ਼ 'ਤੇ ਲਾਈਵ ਆਉਂਦਾ ਨਹੀਂ, ਉਹ ਬੱਚੇ ਦੇ ਕਰਕੇ ਆਪਾਂ ਨੂੰ ਲਾਈਵ ਆਉਣਾ ਪਿਆ, ਠੀਕ ਹੈ ਜੀ। ਤਾਂ ਕਰਕੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ ਗੱਲਾਂ ਬਾਤਾਂ ਵਧੀਆ ਲੱਗੀਆਂ ਤਾਂ, ਹੈ ਨਾ। ਜੇ ਕੋਈ ਗਲਤੀ ਹੈ ਵੀਰੋ ਮਾਫ ਕਰਿਓ, ਠੀਕ ਹੈ ਜੀ। ਅਤੇ ਆਪਾਂ ਨੂੰ ਬਾਹਲਾ ਗੱਲਬਾਤ ਕਰਨੀ ਨਹੀਂ ਆਉਂਦੀ ਵੀਰੋ, ਠੀਕ ਹੈ ਜੀ। ਅਤੇ ਜਿੱਦਾਂ ਵੀ ਹੋਈ ਮਾਫ ਕਰਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।